ਪਿਆਰੇ ਸਰੋਤਿਓ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ star A G news channel ਅਮਰ ਬਾਈ ਦੇ ਨਾਲ। ਇਸ ਟਾਈਮ ਅਸੀਂ ਪਹੁੰਚੇ ਹਾਂ ਕੋਟ ਖਾਲਸਾ ਕਬੀਰ ਪਾਰਕ। ਕਬੀਰ ਪਾਰਕ ਮਾਰਕੀਟ ਕਮੇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਬੜੀ ਸ਼ਰਧਾ ਅਤੇ ਧੂਮਧਾਮ ਦੇ ਨਾਲ ਮਨਾਇਆ ਗਿਆ। ਸਵੇਰ ਤੋਂ ਲੰਗਰ ਚੱਲੇ ਸਨ ਅਤੇ ਇਹ ਸ਼ਾਮ ਦੇ ਪੰਜ ਵਜੇ ਤੱਕ ਲੰਗਰ ਚੱਲਦੇ ਰਹਿਣਗੇ। ਤੇ ਗੱਲਬਾਤ ਕਰਦੇ ਹਾਂ ਮਾਰਕੀਟ ਕਮੇਟੀ ਦੇ ਪ੍ਰਧਾਨ ਦੇ ਨਾਲ ਅਤੇ ਸੰਗਤਾਂ ਦੇ ਨਾਲ, ਉਹ ਕੀ ਕਹਿਣਾ ਚਾਹੁੰਦੇ ਆ ਜੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਉਹਨਾਂ ਵੱਲੋਂ ਮਨਾਇਆ ਜਾ ਰਿਹਾ ਵਾ ਅਤੇ ਸ਼ਾਮ ਦੇ ਪੰਜ ਵਜੇ ਤੱਕ ਲੰਗਰ ਚੱਲਦੇ ਰਹਿਣਗੇ। ਆਓ ਗੱਲਬਾਤ ਕਰਦੇ ਹਾਂ, ਉਹ ਕੀ ਕਹਿਣਾ ਚਾਹੁੰਦੇ ਆ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੇ ਸੰਬੰਧ ਵਿੱਚ। ਅ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਅ, ਜਨਮ ਦਿਹਾੜੇ ਦੇ ਸੰਬੰਧ ਵਿੱਚ ਲੰਗਰ ਲਗਾਇਆ ਗਿਆ ਕਮੇ- ਅ, ਮਾਰਕੀਟ ਕਮੇਟੀ ਦੇ ਵੱਲੋਂ, ਤੇ ਜਿੱਥੇ ਚਾਹ ਤੇ ਬ੍ਰੈਡ ਦੇ ਜਿਹੜੇ ਕਿ ਲੰਗਰ ਚੱਲ ਰਹੇ ਆ ਤੇ ਸੰਗਤਾਂ ਜਿਹੜੀਆਂ ਆ ਰਹੀਆਂ ਵਾ ਛਕਣ ਵਾਸਤੇ।
ਰੈਡੀ ਰੈਡੀ ਹੈ।
ਬ੍ਰੈਡ ਪਕੌੜੇ, ਠੀਕ ਹੈ। ਉਸ ਤੋਂ ਬਾਅਦ ਪੂੜੀ ਲੌਂਜੀ, ਫਿਰ ਡਰਾਈ ਫਰੂਟ ਵਾਲਾ।
ਬਾਬਾ ਜੀ ਮਹਾਰਾਜ ਜੀ। ਜਿਸ ਤਰ੍ਹਾਂ ਕਿ ਅੱਜ ਕਬੀਰ ਪਾਰਕ ਮਾਰਕੀਟ ਕਮੇਟੀ ਵੱਲੋਂ ਲੰਗਰ ਲਗਾਏ ਗਏ ਚਾਹ ਦੇ ਤੇ ਬ੍ਰੈਡ ਪਕੌੜਿਆਂ ਦੇ, ਤੇ ਗੱਲਬਾਤ ਕਰਦੇ ਹਾਂ। ਹਾਂਜੀ ਭਾਜੀ, ਕੀ ਕਹਿਣਾ ਚਾਹੁੰਦੇ ਅੱਜ ਤੁਸੀਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਿਹੜਾ ਜਨਮ ਦਿਹਾੜਾ ਮਨਾ ਰਹੇ ਹੋ?
ਅਸੀਂ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਮਨਾ ਰਹੇ ਹਾਂ ਜੀ। ਹਰ ਸਾਲ ਦੀ ਤਰ੍ਹਾਂ ਇਸ ਸਾਲ ਫਿਰ ਮਨਾ ਰਹੇ ਹਾਂ ਜੀ।
ਤੇ ਭਾਜੀ, ਕੀ ਕਹਿਣਾ ਚਾਹੋਗੇ ਜੋ ਅੱਜ ਲੰਗਰ ਵੀ ਲਗਾਇਆ ਤੇ ਜਨਮ ਦਿਨ ਮਨਾਇਆ ਜਾ ਰਿਹਾ?
ਅੱਜ ਅਸੀਂ ਹਰ- ਹਰ ਸਾਲ ਦੀ ਤਰ੍ਹਾਂ ਜਨਮ ਦਿਨ ਮਨਾ ਰਹੇ ਹਾਂ ਬਾਬਾ ਦੀਪ ਸਿੰਘ ਜੀ ਦਾ, ਤੇ ਸ- ਸਵੇਰੇ ਨੌ ਵਜੇ ਤੋਂ ਲੈ ਕੇ ਸ਼ਾਮੀ ਪੰਜ ਵਜੇ ਤੱਕ ਲੰਗਰ ਸੇਵਾ ਹੋਏਗੀ। ਸਾਰੇ ਸੰਗਤ ਤੋਂ ਦਰਖਾਸਤ ਹੈ ਕਿ ਹੁੰਮ ਹੁਮਾ ਕੇ ਆਉਣ।
ਤੇ ਸਾਡੇ ਨਾਲ ਸੁਭਾਸ਼ ਜੀ ਵੀ ਇਸ ਟਾਈਮ ਹੈਗੇ ਆ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਹਾਂਜੀ ਸੁਭਾਸ਼ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਸੀਂ ਹਰ ਸਾਲ ਦੀ ਤਰ੍ਹਾਂ ਕਬੀਰ ਪਾਰਕ ਮਾਰਕੀਟ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਲੰਗਰ ਜਿਹੜਾ ਸ਼ੁਭ ਦਿਹਾੜਾ ਮਨਾ ਰਹੇ ਹਾਂ, ਤੇ ਇਲਾਕਾ ਨਿਵਾਸੀਆਂ ਨੂੰ ਹੁੰਮ ਹੁਮਾ ਕੇ ਲੰਗਰ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਦੇ ਹਾਂ ਜੀ। ਕਬੀਰ ਪਾਰਕ ਐਸੋਸੀਏਸ਼ਨ ਮਾਰਕੀਟ ਵੱਲੋਂ ਸਾਰੇ ਇਲਾਕਾ ਨਿਵਾਸੀਆਂ ਨੂੰ ਲੱਖ ਲੱਖ ਵਧਾਈ ਹੋਵੇ ਜੀ ਸਾਡੇ ਵੱਲੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਧੰਨ ਧੰਨ ਬਾਬਾ ਦੀਪ ਸਿੰਘ ਦਾ ਜਨਮ ਦਿਹਾੜਾ ਮਨਾ ਰਹੇ ਹਾਂ। ਜਨਮ ਦਿਹਾੜੇ ਦੇ ਪਲੱਸ ਅਸੀਂ ਲੰਗਰ ਦੀ ਸੇਵਾ ਕਰ ਰਹੇ ਹਾਂ। ਸਮੂਹ ਸੰਗਤ ਨੂੰ ਬੇਨਤੀ ਆ ਵੀ ਸਾਡੇ ਲੰਗਰ 'ਚ ਲੰਗਰ ਛਕੋ, ਪਰਮਾਤਮਾ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਇਸ ਵਾਰ ਸਾਰੀ ਸੰਗਤ ਨੂੰ ਬਾਬਾ ਦੀਪ ਸਿੰਘ ਜਨਮ ਦਿਨ ਦੀ ਲੱਖ ਲੱਖ ਵਧਾਈ ਹੋਵੇ ਜੀ।
ਜੀ ਸਾਹਿਬ, ਜਿਸ ਤਰ੍ਹਾਂ ਕਿ ਅੱਜ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਤੇ ਲੰਗਰ ਲਗਾਇਆ, ਕੀ ਕਹਿਣਾ ਚਾਹੋਗੇ?
ਇਹ 'ਚ ਇਹ ਕਹਾਂਗੇ ਕਿ ਇੱਕ ਤੇ ਆਪਣੇ ਇਤਿਹਾਸ ਨੂੰ ਆਪਾਂ ਨੇ ਯਾਦ ਕਰਨਾ ਵਾ, ਸਾਰੀ ਜਿਹੜੀ ਸੰਗਤ ਆ ਉਹਨਾਂ ਨੂੰ ਨਾਲ ਜੋੜਨਾ ਵਾ, ਦੁਨੀਆ ਨੂੰ ਜੋੜਨਾ ਵਾ, ਤਾਂ ਕਿ ਕਹਿੰਦਾ ਲੋਕਾਂ ਨੂੰ ਪਤਾ ਲੱਗ ਸਕੇ ਸਾਡਾ ਜਿਹੜਾ ਵਿਰਸਾ ਸੀ, ਇਤਿਹਾਸ ਸੀ, ਇਹ ਕੀ ਸੀ, ਬਾਬਾ ਦੀਪ ਸਿੰਘ ਦੀ ਜਿਹੜੀ ਕੁਰਬਾਨੀ ਸੀ ਉਹ ਕੀ ਸੀ ਹੋਇਆ।
ਹਾਂਜੀ,
ਇੱਕ ਇਹ ਆ ਵੀ ਸਾਰੀ ਸਦਭਾਵਨਾ ਨੂੰ ਵੀ ਸਾਰੀ ਸੰਗਤ ਨੂੰ ਇਹ ਚਾਹੀਦਾ ਵਾ, ਸੰਗਤ ਨੂੰ ਵੀ ਸਾਰੇ ਕਹਿੰਦਾ ਜਿਹੜੇ ਬਾਬਾ ਦੀਪ ਸਿੰਘ ਦੇ ਜਿਹੜੇ ਕੀਤੇ ਕਾਰਜ ਨੂੰ ਸਵਾਰੇ ਤੇ ਉਹਨਾਂ ਦੇ ਪੂਰਨਾ ਚੱਲ ਕੇ ਸਦਭਾਵਨਾ ਨਾਲ ਇਕੱਠੇ ਹੋ ਕੇ ਕਹਿੰਦਾ ਇਸ ਚੀਜ਼ ਨੂੰ ਮਨਾਉਣ, ਮਤਲਬ ਤਾਂ ਕਿ ਕਹਿੰਦਾ ਲੋਕਾਂ ਦੇ ਵਿੱਚ ਪਿਆਰ ਭਾਵਨਾ, ਸਦ ਭਾਵਨਾ, ਤਿਆਗ ਭਾਵਨਾ ਜਿਹੜੀ ਜਾਵੇ। ਜਿਨ੍ਹਾਂ ਨੇ ਇੰਨੀਆਂ ਕੁਰਬਾਨੀਆਂ ਦਿੱਤੀਆਂ, ਉਹਨਾਂ ਕੁਰਬਾਨੀਆਂ ਨੂੰ, ਕਿਉਂਕਿ ਉਹ ਕੌਮਾਂ ਯਾਦ ਸਦਾ ਸਦਾ ਸਦੀਵੀ ਰਹਿੰਦੀਆਂ ਨੇ ਜਿਹੜੀਆਂ ਆਪਣੇ ਆਪਣੇ ਜਿਹੜੇ ਕਹਿੰਦਾ ਸ਼ਹੀਦ ਹੈ ਉਹਨਾਂ ਨੂੰ ਯਾਦ ਕਰਦੀਆਂ ਨੇ, ਉਹਨਾਂ ਨੂੰ ਕਹਿੰਦਾ ਉਹਨਾਂ ਦੇ ਦਿਨ ਜਨਮ ਦਿਹਾੜੇ ਮਨਾਉਂਦੇ। ਫਲੋ ਫਲੋ ਕੋਈ ਗੱਲ ਨਹੀਂ। ਹਾਂ, ਇਸ ਕਰਕੇ ਅੱਜ ਦੇ ਜਨਮ ਦਿਹਾੜੇ ਦੇ ਉੱਤੇ ਇਹੋ ਹੀ ਕਹਿੰਦਾ ਸੰਦੇਸ਼ ਹੈ ਵੀ ਅਸੀਂ ਹਰ ਸਾਲ ਇਹ ਮਨਾਉਂਦੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਹਰ ਸਾਲ ਸਾਨੂੰ ਮਹਾ- ਮਹਾਰਾਜ ਜੀ ਕਹਿੰਦਾ ਸ਼- ਸ਼ਕਤੀ ਬਖਸ਼ਣ, ਅਸੀਂ ਉਸ ਉਹਦੀ ਕਿਰਪਾ ਦੇ ਨਾਲ ਇਹ ਮੁੜ ਕੇ ਦੁਬਾਰਾ ਮਨਾਉਂਦੇ ਰਹੀਏ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।